ਮੈਂ ਪ੍ਰੈਸ ਕਾਨਫਰੰਸ ਇਸ ਲਈ ਕਰਵਾਈ ਹੈ ਕਿਉਂਕਿ ਮੇਰੀ ਮੈਨੂੰ ਇਹ ਲੱਗਦਾ ਕਿ ਮੇਰੀ ਜ਼ਿੰਦਗੀ ਖਤਰੇ ਦੇ ਵਿੱਚ ਹੈ, ਕਿਉਂਕਿ ਮੈਂ ਜਦੋਂ ਲਾਡੋਵਾਲ ਸਾਈਕਲ ਕਰਦਾ ਜਾ ਰਿਹਾ ਸੀ ਸਾਈਕਲਿੰਗ ਰਾਈਡ 'ਤੇ, ਸਰਵਿਸ ਲੇਨ 'ਤੇ, ਅਤੇ ਪਿੱਛੋਂ ਗੱਡੀ ਆਉਂਦੀ ਹੈ, ਵਾਈਟ ਕਲਰ ਦੀ ਗੱਡੀ ਹੈ, ਜਿਹਨੇ ਆ ਕੇ ਮੈਨੂੰ ਹਿੱਟ ਕੀਤਾ ਔਰ ਮੌਕੇ ਤੋਂ ਫਰਾਰ ਹੋ ਗਏ ਉਹ ਲੋਕ। ਅਤੇ ਉਹਨਾਂ ਨੂੰ ਮੈਂ ਸਾਰੀ ਗੱਲ ਦੱਸੀ ਕਿ ਮੈਮ, ਫਰਾਈਡੇ ਨੂੰ ਇੱਦਾਂ ਦਾ ਕਰਕੇ ਗੱਡੀ ਨੇ ਰੋਕਿਆ, ਅਬਿਊਜ਼ ਕੀਤਾ, ਬਹੁਤ ਗੰਦੇ ਅਪਸ਼ਬਦ ਯੂਜ਼ ਕੀਤੇ ਸਾਡੇ ਲਈ।
नमस्कार, S M Z news देख रहे सभी दर्शकों का बहुत बहुत स्वागत है। नए बनी सरकार भगवंत मान पे आए दिन जो है इल्ज़ामों का सिलसिला जारी है। प्रशासन पे सवाल उठते रहे हैं कि जो आम आदमी है वो भी यहाँ पे सेफ फील नहीं कर रहा है। क्यों नहीं कर रहा है? हमारे साथ आज मौजूद हैं डॉक्टर गौरव सग्गी, जो कि नेशनल आर्टिस्ट हैं। वो भी अपने आप को यहाँ पे सेफ फील नहीं कर रहे हैं क्योंकि उनके उनके साथ एक बार नहीं दो बार लगातार हादसे हुए हैं। पुलिस प्रशासन को कंप्लेन करने के बाद उनको आश्वासन ज़रूर दिया गया है कि आपके जो है बातों पे ध्यान दिया जाएगा, कार्रवाई की जाएगी। जानते हैं उनसे पूरा मामला क्या है।
ਸਰ, ਆਹ ਜਿਹੜੀ ਪ੍ਰੈਸ ਕਾਨਫਰੰਸ ਕਰਾ ਦਿਓ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੀ। ਜੀ, ਪਹਿਲੇ myself actor and singer doctor Gaurav. ਮੈਂ ਪ੍ਰੈਸ ਕਾਨਫਰੰਸ ਇਸ ਲਈ ਕਰਵਾਈ ਹੈ ਕਿਉਂਕਿ ਮੇਰੀ ਮੈਨੂੰ ਇਹ ਲੱਗਦਾ ਕਿ ਮੇਰੀ ਜ਼ਿੰਦਗੀ ਖਤਰੇ ਦੇ ਵਿੱਚ ਹੈ, ਕਿਉਂਕਿ ਮੈਂ ਜਦੋਂ ਲਾਡੋਵਾਲ ਸਾਈਕਲ ਕਰਦਾ ਜਾ ਰਿਹਾ ਸੀ ਸਾਈਕਲਿੰਗ ਰਾਈਡ 'ਤੇ, ਸਰਵਿਸ ਲੇਨ 'ਤੇ, ਅਤੇ ਪਿੱਛੋਂ ਗੱਡੀ ਆਉਂਦੀ ਹੈ, ਵਾਈਟ ਕਲਰ ਦੀ ਗੱਡੀ ਹੈ, ਜਿਹਨੇ ਆ ਕੇ ਮੈਨੂੰ ਹਿੱਟ ਕੀਤਾ ਔਰ ਮੌਕੇ ਤੋਂ ਫਰਾਰ ਹੋ ਗਏ ਉਹ ਲੋਕ। ਅਤੇ ਉੱਥੇ ਜਿਹੜੇ ਲੋਕ ਸੀਗੇ ਆਉਣ ਜਾਣ ਵਾਲੇ, ਉਹਨਾਂ ਨੇ ਮੈਨੂੰ ਚੱਕਿਆ। ਚੱਕਣ ਤੋਂ ਬਾਅਦ ਇੱਕ ਸੌ ਬਾਰਾਂ ਐਮਰਜੈਂਸੀ 'ਤੇ ਅਸੀਂ ਕਾਲ ਕੀਤੀ ਹੈ। ਕਾਲ ਕਰਨ ਤੋਂ ਬਾਅਦ ਸੱਠ ਨੰਬਰ ਪੀ ਸੀ ਆਰ ਉੱਥੇ ਪਹੁੰਚੀ ਅਤੇ ਉਹਨਾਂ ਨੇ ਸਾਰਾ ਮੌਕਾ ਦੇਖਿਆ ਅਤੇ ਉਹਨਾਂ ਨੇ ਦੱਸਿਆ ਕਿ ਜਿਹੜੀ ਇਹ ਹੱਦ ਹੈ ਇਹ ਲਾਡੋਵਾਲ ਵਿੱਚ ਆਉਂਦੀ ਹੈ, ਲਾਡੋਵਾਲ ਪੁਲਿਸ ਸਟੇਸ਼ਨ ਦੇ ਵਿੱਚ, ਤੁਸੀਂ ਉੱਥੇ ਇਨਫੋਰਮ ਕਰੋ। ਅਤੇ ਅਸੀਂ ਉੱਥੇ ਇਨਫੋਰਮ ਕਰਤਾ। ਉੱਥੇ ਐਸ ਐਚ ਓ ਜਗਦੇਵ ਜੀ ਸੀਗੇ, ਉਹਨਾਂ ਨੂੰ ਵੀ ਇਨਫੋਰਮ ਕਰਤਾ, ਮਨੋਹਰ ਲਾਲ ਜੀ, ਉਹਨਾਂ ਨੂੰ ਵੀ ਇਨਫੋਰਮ ਕੀਤਾ, ਰਿਪੋਰਟ ਦਰਜ ਕਰਾਈ ਹੈ। ਅਤੇ ਮੌਕੇ 'ਤੇ ਮੇਰੇ ਪਿਤਾ ਜੀ, ਮੇਰੇ ਅੰਕਲ ਸਾਰੇ ਉੱਥੇ ਪਹੁੰਚੇ ਸੀਗੇ ਅਤੇ ਇਹਨਾਂ ਨੇ ਵੀ ਉੱਥੇ ਸਾ ਜਾ ਕੇ ਉਹਨਾਂ ਨਾਲ ਗੱਲਬਾਤ ਕੀਤੀ। ਅਤੇ
ਇਹ ਹਾਦਸਾ ਜਿਹੜਾ ਹੋਇਆ, ਅਚਾਨਕ ਹੋਇਆ?
ਦੇਖੋ ਜੀ, ਇਹ ਹਾਦਸਾ ਅਚਾਨਕ ਨਹੀਂ ਮੈਨੂੰ ਲੱਗਦਾ, ਕਿਉਂਕਿ ਫਰਾਈਡੇ ਨੂੰ, ਸ਼ੁੱਕਰਵਾਰ ਨੂੰ, ਸ਼ੁੱਕਰਵਾਰ ਨਹੀਂ, ਮੇਰੀ ਮੇਰੀ ਕੋਈ ਰੰਜਿਸ਼ ਨਹੀਂ ਹੈ ਜੀ ਕਿਸੇ ਨਾਲ।
ਤੇ ਤੁਹਾਡੀ ਕਿਸੇ ਨਾਲ ਰੰਜਿਸ਼ ਚੱਲ ਰਹੀ ਹੈ ਕੋਈ ਪੁਰਾਣੀ?
ਆਰਟਿਸਟ ਦੀ ਕੀ ਰੰਜਿਸ਼ ਹੋਏਗੀ ਕਿਸੇ ਨਾਲ ਜੀ? ਡਾਕਟਰ ਦੀ ਕੀ ਰੰਜਿਸ਼ ਹੋਏਗੀ ਕਿਸੇ?
ਨਹੀਂ, ਇਹ ਨਹੀਂ ਕਹਿ ਸਕਦੇ ਅਸੀਂ।
ਅਤੇ ਮੇਰੀ ਕਿਸੇ ਨਾਲ ਰੰਜਿਸ਼ ਨਹੀਂ ਹੈ, ਬਟ ਮੈਂ ਇਹ ਹੈ ਕਿ I am not secure. ਮੈਨੂੰ ਇਹ ਫੀਲ ਕਿਉਂ ਹੋਇਆ? ਕਿਉਂਕਿ ਫਰਾਈਡੇ ਨੂੰ ਜਦੋਂ ਅਸੀਂ, ਮੈਂ ਔਰ ਮੇਰਾ ਬੇਟਾ ਅਸੀਂ ਆ ਰਹੇ ਸੀਗੇ, ਸਾਈਕਲਿੰਗ ਕਰਦੇ ਅਸੀਂ ਆ ਰਹੇ ਸੀਗੇ ਫਰਾਈਡੇ ਨੂੰ, ਕੈਲਾਸ਼ ਚੌਂਕ ਦੇ ਵਿੱਚ ਇੱਕ ਵਾਈਟ ਕਲਰ ਦੀ ਗੱਡੀ ਸਾਨੂੰ ਉੱਥੇ ਟਰੇਸ ਕਰਦੀ ਹੈ, ਰੋਕਦੀ ਹੈ ਔਰ ਅਬਿਊਜ਼ ਕਰਦੀ ਹੈ, ਅਨਪਾਰਲੀਮੈਂਟ ਲੈਂਗੁਏਜ ਯੂਜ਼ ਕਰਦੀ ਹੈ, ਬਹੁਤ ਹੀ ਗੰਦੇ ਗੰਦੇ ਸ਼ਬਦ ਉਹਨੇ ਯੂਜ਼ ਕੀਤੇ ਮੇਰੇ ਫੈਮਿਲੀ।
ਤੁਸੀਂ ਆ ਰਹੇ ਸੀ ਕਿ ਜਾ ਰਹੇ ਸੀਗੇ?
ਅਸੀਂ ਘਰ ਨੂੰ ਆ ਰਹੇ ਸੀਗੇ ਜੀ, ਘਰ ਨੂੰ ਆ ਰਹੇ ਸੀਗੇ।
ਲੇਕਿਨ ਗੱਡੀ ਦਾ ਨੰਬਰ ਤੇ ਦੇਖਿਆ ਹੋਣਾ ਤੁਸੀਂ ਫਿਰ।
ਗੱਡੀ ਦਾ ਨੰਬਰ ਲਕਸ਼ੇ ਨੇ ਨੋਟ ਕੀਤਾ ਜੀ, ਸੈਵਨ ਵਨ ਫੋਰ ਸਿਕਸ, ਜਿਹੜਾ ਅਸੀਂ ਥਾਣੇ 'ਚ ਵੀ ਦਿੱਤਾ, ਮੈਡਮ ਨੂੰ ਵੀ ਦਿੱਤਾ, ਏ ਸੀ ਪੀ ਮੈਮ ਨਾਲ ਵੀ ਸਾਡੀ ਮੁਲਾਕਾਤ ਹੋਈ ਹੈ। ਉਹਨਾਂ ਨੇ ਵੀ ਆਸ਼ਵਾਸਨ ਦਿਲਾਇਆ ਕਿ ਤੁਸੀਂ ਚਿੰਤਾ ਨਾ ਕਰੋ, ਅਸੀਂ ਜ਼ਰੂਰ ਇਹਨੂੰ ਦੇਖਾਂਗੇ ਕੀ ਇਹ ਮਸਲਾ, ਕੀ ਇਹ ਸਾਰਾ ਹੋ ਰਿਹਾ। ਅਤੇ ਉਹਨਾਂ ਨੂੰ ਮੈਂ ਸਾਰੀ ਗੱਲ ਦੱਸੀ ਕਿ ਮੈਮ, ਫਰਾਈਡੇ ਨੂੰ ਇੱਦਾਂ ਦਾ ਕਰਕੇ ਗੱਡੀ ਨੇ ਰੋਕਿਆ, ਅਬਿਊਜ਼ ਕੀਤਾ, ਬਹੁਤ ਗੰਦੇ ਅਪਸ਼ਬਦ ਯੂਜ਼ ਕੀਤੇ ਸਾਡੇ ਲਈ, ਸਾਡੀ ਫੈਮਿਲੀ ਵਾਸਤੇ ਅਪਸ਼ਬਦ ਯੂਜ਼ ਕੀਤੇ, ਵਿਦਆਊਟ ਐਨੀ ਰੀਜ਼ਨ, ਵਿਦਆਊਟ ਕੋਈ ਐਕਸੀਡੈਂਟ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ। ਅਤੇ ਉੱਥੇ ਲੋਕੀ ਜਦੋਂ ਇਕੱਠੇ ਹੋਏ ਕੈਲਾਸ਼ ਚੌਂਕ ਤੋਂ, ਉਹ ਬੰਦਾ ਗੱਡੀ ਲੈ ਕੇ ਉੱਥੋਂ ਚਲਾ ਗਿਆ ਸੀਗਾ ਜੀ। ਉਹਨੇ ਧੱਕੇ ਵੀ ਮਾਰੇ ਬਾਹਰ ਆ ਕੇ ਗੱਡੀ 'ਚੋਂ। ਜਦੋਂ ਅਸੀਂ ਰਿਪਲਾਈ ਕੀਤਾ।
ਉਸ ਬੰਦੇ ਦੀ ਪਛਾਣ ਹੈ ਤੁਹਾਨੂੰ?
ਨਹੀਂ, ਦੇਖੋ, ਅਨਨੋਨ ਸੀਗਾ ਜੀ ਪਰਸਨ ਔਰ ਅਨਨੋਨ ਪਰਸਨ ਸੀਗਾ ਔਰ ਗੱਡੀ ਵਾਈਟ ਕਲਰ ਦੀ ਸੀਗੀ ਜੀ, ਸਿਡਾਨ ਗੱਡੀ ਸੀ ਜੀ ਉਹਦੇ ਕੋਲ, ਠੀਕ ਹੈ।
ਅਨਨੋਨ।
ਅਤੇ ਉਸ ਵਕਤ ਜਦੋਂ ਲੋਕ ਇਕੱਠੇ ਹੋਏ, ਉਹ ਸਪੋਟ ਤੋਂ ਚਲਾ ਗਿਆ।
ਤੁਹਾਡੇ ਕੋਲ ਕਲਿੱਪਾਂ ਵੀ ਹੈਗੀਆਂ?
ਕਲਿੱਪਸ ਜੀ ਦੇਖੋ, ਮੈਂ ਉਸ ਤੋਂ ਬਾਅਦ ਜਦੋਂ ਚੌਂਕੀ ਚਾਰਜ ਨਾਲ ਗੱਲ ਕੀਤੀ, ਚੌਂਕੀ ਚਾਰਜ ਇੱਥੋਂ ਆਪਣੇ ਚਲੇ ਗਏ ਸੀਗੇ ਅਤੇ ਗੁਰਦੇ ਗੁਰਦੇਵ ਜੀ ਸੀਗੇ, ਉਹਨਾਂ ਨੂੰ ਮੈਂ ਮੌਕਾ ਵੀ ਦਿਖਾਇਆ ਸਾਰਾ ਜਾ ਕੇ ਅਤੇ ਉਹਨਾਂ ਨੇ ਕਿਹਾ ਅਤੇ ਮੈਡਮ ਹੁਣ ਮੈਮ ਨੇ ਅਸੀਂ ਮੈਮ ਨੂੰ ਦੇਤੀ ਹੈ ਸਾਰੀ ਸਾਰਾ ਕੇਸ ਡਿਟੇਲ ਦੇਤੀ ਹੋਈ ਹੈ ਸਾਰੀ ਅਸੀਂ ਅਤੇ ਸਾਰੀ ਡਿਟੇਲ ਜਿਹੜੀ ਇਨਵੈਸਟੀਗੇਸ਼ਨ ਹੈਗੀ ਆ ਹੁਣ ਮੈਮ ਆਪਣੇ।
ਉਹਨਾਂ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ?
ਉਹਨਾਂ ਨੇ ਜੀ ਅੱਗੇ ਰੀਡਰ ਸਾਹਿਬ ਨੂੰ ਮਾਰਕ ਕਰ ਰੀਡਰ ਸਾਹਿਬ ਨੂੰ ਕਹਿ ਕੇ ਚੌਂਕੀ ਦੇ ਵਿੱਚ ਵੀ ਉਹਨਾਂ ਨੇ ਇਤਲਾਹ ਕਰ ਦਿੱਤੀ ਸਾਰੀ ਚੀਜ਼ ਦੀ ਅਤੇ ਉਹਨਾਂ ਕਿਹਾ ਕਿ ਕੋਈ ਗੱਲ ਨਹੀਂ, ਅਸੀਂ ਦੇਖ ਰਹੇ ਹਾਂ, ਇਸ ਕੇਸ ਨੂੰ ਦੇਖਦੇ ਹਾਂ, ਜਿ ਜਿੰਨੀ ਜਲਦੀ ਹੋ ਸਕਦਾ ਅਸੀਂ ਦੇਖਦੇ ਹਾਂ ਇਹਨੂੰ ਕਰਦੇ ਹਾਂ।
ਲੇਕਿਨ ਇਹ ਬਾਰ-ਬਾਰ ਤੁਹਾਡੇ ਨਾਲ ਹੀ ਕਿਉਂ ਹਾਦਸੇ ਹੋ ਰਹੇ ਨੇ?
I don't know ਜੀ, because it's all up ਇਹ ਤਾਂ ਹਾਂ ਜੀ, ਬਿਲਕੁਲ ਇਹ ਜੀ ਬਿਲਕੁਲ।
ਕੀ ਤੁਹਾਡੇ ਤੋਂ ਕੋਈ ਜਲ ਰਿਹਾ? ਕੋਈ ਤੁਹਾਡੀ ਤਰੱਕੀ ਤੋਂ ਜਲ ਰਿਹਾ?
ਦੇਖੋ, ਜਦੋਂ ਵੀ ਕੋਈ ਇਨਸਾਨ ਤਰੱਕੀ ਕਰਦਾ, ਉਹ ਆਪਣੇ ਕਰਮਾਂ ਨਾਲ ਕਰਦਾ ਔਰ ਆਪਣੇ ਬਲੈਸਿੰਗਸ ਨਾਲ ਕਰਦਾ ਮਾਤਾ ਪਿਤਾ ਦੀ। ਮੈਂ ਤਾਂ ਕਹਿੰਦਾ ਸਾਰੇ ਆਪਣੇ ਆਪਣੇ ਬੱਚੇ ਤਰੱਕੀ ਕਰਨ, ਆਪਣੇ ਆਪਣੇ ਮਾਤਾ ਪਿਤਾ ਦਾ ਨਾਮ ਰੌਸ਼ਨ ਕਰਨ, ਬਟ ਮੇਰੀ ਕਿਸੇ ਨਾਲ ਕੋਈ ਰੰਜਿਸ਼ ਨਹੀਂ, ਕੋਈ ਵੈਰ ਨਹੀਂ। ਫਿਰ ਵੀ ਇਹ ਚੀਜ਼ਾਂ ਮੇਰੇ ਨਾਲ ਬੀਤਣੀਆਂ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਹੁਣ ਤਾਂ ਇਹ ਲਾਸਟ ਐਂਡ ਹੀ ਹੋ ਗਿਆ ਜਦੋਂ ਗੱਡੀ ਨੇ ਚੱਕ ਕੇ ਮਾਰਿਆ ਔਰ ਮੈਂ ਕਿੰਨੀ ਦੂਰ ਜਾ ਕੇ ਗਿਰਦਾ।
ਨਹੀਂ, ਤੁਸੀਂ ਦੋਨੋਂ ਟਾਈਮ ਵਾਰੀ ਇਕੱਲੇ ਹੀ ਸੀਗੇ ਜਾਂ ਨਾਲ ਤੁਹਾਡੇ ਫੈਮਿਲੀ ਦੇ?
ਨਹੀਂ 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 ਨਹੀਂ, ਪਹਿਲੇ ਫੈਮਿਲੀ ਸੀਗੀ ਜੀ ਫਰਾਈਡੇ ਵਾਲੇ ਦਿਨ, ਔਰ ਜਦੋਂ ਸੈਟਰਡੇ ਨੂੰ ਅਸੀਂ ਰਿਪੋਰਟ ਦਰਜ ਕਰਾਈ ਹੈ, ਸੰਡੇ ਨੂੰ ਜਦੋਂ ਮੈਂ ਸਾਈਕਲ ਰਾਈਡ ਕਰਦੇ ਹੋਏ ਲਾਡੋਵਾਲ ਵਾਲੀ ਸਾਈਡ ਜਾ ਰਿਹਾ ਸੀ ਸਾਈਕਲਿੰਗ ਲੇਨ 'ਤੇ, ਪਿੱਛੋਂ ਗੱਡੀ ਆਉਂਦੀ ਹੈ ਜੀ, ਉਹ ਉਠਾ ਕੇ ਮਾਰਦੀ ਹੈ। ਬਹੁਤ ਸਪੀਡ 'ਤੇ ਗੱਡੀ ਸੀ ਜੀ। ਮੇਰੇ ਬਸ ਤੁਹਾਨੂੰ ਦੱਸ ਰਿਹਾ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੇਰੇ ਪ੍ਰੀਕੌਸ਼ਨ ਗੇਅਰਸ ਪਾਏ ਹੋਏ ਸੀ, so that's why I am secure now. ਤੁਹਾਡੇ ਸਾਹਮਣੇ ਅਗਰ ਮੈਂ ਬੈਠਾ, ਉਹ ਪਰਮਾਤਮਾ ਦੀ ਰਹਿਮਤ ਹੈ, ਨਹੀਂ ਤਾਂ ਸਾਈਕਲ ਅਤੇ ਕਾਰ ਦਾ ਕੋਈ ਮੈਚ ਨਹੀਂ ਹੈ ਜੀ। ਬੰਦੇ ਦੀ ਫ੍ਰੈਕਚਰ ਵੀ ਹੋ ਸਕਦਾ ਸੀ, ਕੁਛ ਵੀ ਹੋ ਸਕਦਾ ਸੀ। ਸੱਟਾਂ ਲੱਗੀਆਂ ਮੇਰੇ, ਮੈਡੀਕਲ ਹੋਇਆ ਮੇਰਾ, ਆਹ ਦੇਖੋ ਮੈਡੀਕਲ ਜਿਹੜੀ ਆ ਸਲਿੱਪ ਹੈ, ਮੈਡੀਕਲ ਵੀ ਹੋਇਆ, ਪੁਲਿਸ ਵੀ ਮੌਕੇ 'ਤੇ ਪਹੁੰਚੀ। ਹੁਣ ਇਹ ਬਾਕੀ ਪੁਲਿਸ ਉੱਤੇ ਡਿਪੈਂਡ ਹੈ ਜੀ। ਉਹ
ਮੈਡੀਕਲ 'ਚ ਕੀ ਦਰਸਾਇਆ ਗਿਆ?
ਦਰਸਾਇਆ ਨਹੀਂ ਗਿਆ ਜੀ, ਜਿਹੜੀ ਸੱਟਾਂ ਲੱਗੀਆਂ ਸੀਗੀਆਂ ਮੇਰੇ, ਉਹ ਸਾਰੀਆਂ ਲਿਖਤੀਆਂ ਸੀਗੀਆਂ। ਮੇਰੇ ਐਲਬੋ 'ਤੇ ਲੱਗੀ ਸੀ ਸੱਟ, ਮੇਰੇ ਲੈਗਸ 'ਤੇ ਲੱਗੀ ਸੀ, ਮੇਰਾ ਨੇਲ ਟੁੱਟ ਗਿਆ ਸੀ, ਦੇਖੋ ਹਲੇ ਵੀ ਉਹ ਡੂੰਘੀ ਚੋਟ ਜੀ ਬੈਕ ਪੇਨ 'ਤੇ ਬੈਕ 'ਤੇ ਲੱਗੀ ਸੀ ਮੇਰੇ, ਰੈਡਿਸ਼ ਥੋੜ੍ਹੀ ਹੋਈ ਸੀਗੀ, ਉਹ ਵੀ ਉਹਨਾਂ ਨੇ ਲਿਖਤਾ ਸਾਰਾ।
ਡੂੰਘੀ ਚੋਟ ਤੇ ਨਹੀਂ ਕੋਈ ਆਈ? ਠੀਕ ਹੈ।
ਬਟ ਬਚਿਆ ਕਿਉਂ ਜੀ? ਬੈਕ ਪੈਕ ਪਾਇਆ ਸੀ, ਹੈਲਮਟ ਪਾਇਆ ਸੀਗਾ, ਪ੍ਰੀਕੌਸ਼ਨ ਗੇਅਰਸ ਪਾਏ ਹੋਏ ਸੀ, ਗਲਵਸ ਪਾਏ ਹੋਏ ਸੀ, ਤਾਂ ਕਰਕੇ ਔਰ ਪਰਮਾਤਮਾ ਦੀ ਰਹਿਮਤ ਦੇ ਨਾਲ ਬਚ ਗਿਆ ਜੀ।
ਹੁਣ ਤੁਹਾਡੀ ਕੀ ਮੰਗ ਹੈ?
ਮੰਗ ਇਹ ਹੈ ਜੀ, ਦੇਖੋ, ਹਰ ਬੰਦੇ ਨੂੰ ਆਪਣੀ ਜ਼ਿੰਦਗੀ ਦਾ ਇੱਕ ਹੁੰਦਾ, ਆਪਣੀ ਜ਼ਿੰਦਗੀ ਇੱਕ ਫਰੀਡਮ ਨਾਲ ਜੀਵੇ ਔਰ ਇੱਦਾਂ ਦੇ ਹਾ ਇੱਦਾਂ ਦੇ ਸਾਜ਼ਿਸ਼ ਕਰਤਾ, ਜੋ ਮੈਂ ਤਾਂ ਸਾਜ਼ਿਸ਼ ਕਰਤਾ ਹੀ ਕਹੂੰਗਾ, ਕਿਉਂਕਿ ਜੋ ਮੇਰੀ ਨਿਗਾਹ ਦੇ ਵਿੱਚ ਲੱਗ ਰਿਹਾ, ਪਹਿਲੇ ਫਰਾਈਡੇ ਨੂੰ ਹੋਇਆ, ਫਿਰ ਸੰ ਸੰਡੇ ਨੂੰ ਹੋ ਗਿਆ, ਇੱਕ ਦਿਨ ਛੱਡ ਕੇ। ਮੈਂ Punjab ਪੁਲਿਸ ਔਰ ਸੀ ਐਮ ਜੀ, ਜਿਹੜੇ Punjab ਦੇ ਸੀ ਐਮ ਨੇ, ਔਰ ਭਾਰਤ ਸਰਕਾਰ ਤੋਂ ਇਹ ਮੰਗ ਕਰਦਾ ਕਿ ਸਾਡੀ ਲਾਈਫ ਸਿਕਿਉਰ ਕੀਤੀ ਜਾਵੇ, ਮੇਰੇ ਫੈਮਿਲੀ ਦੀ ਲਾਈਫ ਸਿਕਿਉਰ ਕੀਤੀ ਜਾਵੇ, ਤਾਂ ਕਿ ਅੱਗੇ ਤੋਂ ਇੱਦਾਂ ਦੇ ਇੰਸੀਡੈਂਟ ਨਾ ਹੋਣ ਔਰ ਸਾਡੀ ਜਾਨ ਦੀ ਹਿਫਾਜ਼ਤ ਕੀਤੀ ਜਾਵੇ। ਬਸ ਇਹੀ ਮੰਗ ਕਰਦੇ ਹਾਂ ਜੀ ਅਸੀਂ ਤਾਂ।
ਤੁਹਾਨੂੰ ਵਿਸ਼ਵਾਸ ਹੈ ਪ੍ਰਸ਼ਾਸਨ ਤੇ ਕਿ ਤੁਹਾਡਾ ਇਹ ਜਲਦੀ ਮਸਲਾ ਹੱਲ ਕਰ ਦਿੱਤਾ ਜਾਏਗਾ?
ਦੇਖਿਓ ਜੀ, ਮੈਂ ਆਫੀਸਰ ਮੈਮ ਨਾਲ ਜਿਹੜੀ ਗੱਲ ਹੋਈ ਹੈ ਮੇਰੀ, ਕਿਉਂਕਿ ਮੌਕੇ 'ਤੇ ਪ੍ਰੈਕਟ ਜਿਹੜੇ ਏ ਸੀ ਪੀ ਮੈਮ ਲੁਧਿਆਣਾ ਆਪਣੇ ਸਿਵਲ ਲਾਈਨ 'ਚ ਪੈਂਦੇ ਨੇ, ਹਾਂਜੀ, ਉਹਨਾਂ ਨਾਲ ਮੇਰੀ ਗੱਲ ਹੋਈ ਹੈ ਅਤੇ ਉਹਨਾਂ ਨੇ ਮੈਨੂੰ ਆਸ਼ਵਾਸਨ ਦਿਲਾਇਆ।
ਕਿਹੜੇ ਮੈਡਮ ਸੀ ਮੌਕੇ ਤੇ?
ਬਹੁਤ ਹੀ ਅੱਛੇ ਬਹੁਤ ਹੀ ਅੱਛੇ ਤਰੀਕੇ ਨਾਲ ਸਾਰੀ ਗੱਲ ਸੁਣੀ ਗਈ ਮੇਰੇ ਤੋਂ ਅਤੇ ਉਹਨਾਂ ਨੇ ਅੱਗੇ ਮਾਰਕ ਕਰ ਦਿੱਤੀ ਹੈ ਕਿ ਉਹਨਾਂ ਨੇ ਕਿਹਾ ਕੋਆਰਡੀਨੇਟ ਕਰਕੇ ਅਸੀਂ ਸਾਰੀ ਇਸ ਕੇਸ ਦੀ ਜਾਂਚ ਕਰ ਰਹੇ ਹਾਂ, ਤੁਸੀਂ ਚਿੰਤਾ ਨਾ ਕਰੋ। ਅਤੇ ਬਾਕੀ ਸੀ ਸੀ ਟੀ ਵੀ ਫੁਟੇਜ, ਕਿਉਂਕਿ ਪੁਲਿਸ ਨੂੰ ਹੀ ਮਿਲਣੀ ਹੈ ਜੀ ਸੀ ਸੀ ਟੀ ਵੀ ਫੁਟੇਜ, ਕੋਈ ਇੱਦਾਂ ਦਿੰਦਾ ਨਹੀਂ ਜੀ ਕਿਸੇ ਨੂੰ ਜਲਦੀ। ਅਤੇ ਉਹ ਸੀ ਸੀ ਟੀ ਵੀ ਫੁਟੇਜ ਦੇ ਵਿੱਚ ਸਾਰਾ ਕਲੀਅਰ ਹੋ ਜਾਏਗਾ, ਗੱਡੀ ਦਾ ਨੰਬਰ ਕੀ ਸੀ, ਗੱਡੀ ਕੀ ਸੀ। ਬਸ ਅਸੀਂ ਵੀ ਦੱਸਤਾ ਸੀਗਾ। ਬਾਕੀ ਜਿਹੜੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਤਾਂ ਪੁਲਿਸ ਨੂੰ ਹੀ ਪਤਾ ਹੀ, they are the better ਜੱਜ। ਸੋ ਇਨਵੈਸਟੀਗੇਸ਼ਨ ਦਾ ਪਾਰਟ ਉਹੀ ਕਰਨਗੇ। ਅਤੇ ਬਾਕੀ ਜਿਹੜੀ ਮੇਰੀ ਚੀਜ਼ ਹੈ, ਮੈਂ ਤੁਹਾਡੇ ਸਾਹਮਣੇ ਬਸ ਇਹੀ ਹੈਲਪ ਦੀ ਮੰਗ ਕੀਤੀ ਹੈ ਕਿ ਮੇਰੀ ਮਦਦ ਕੀਤੀ ਜਾਵੇ, ਕਿਉਂਕਿ ਮੇਰੇ ਨਾਲ ਇਹ ਚੀਜ਼ਾਂ ਬਾਰ-ਬਾਰ ਹੋਣੀਆਂ, ਸਾਡੇ ਫੈਮਿਲੀ ਦੇ ਨਾਲ ਹੋਣੀਆਂ, ਸਾਡੇ 'ਤੇ ਅਟੈਕ ਹੋਣਾ। ਪਹਿਲੇ ਵੀ ਮੈਂ ਤੁਹਾਨੂੰ ਦੱਸਿਆ ਜਿਵੇਂ ਕਿ ਆਹ ਚੀਜ਼ ਮੇਰੇ ਨਾਲ ਬੀਤੀ ਹੈ ਅਤੇ ਬਹੁਤ ਹੀ ਜ਼ਿਆਦਾ ਸੱਟ ਲੱਗਦੀ ਹੈ, ਮਨ ਨੂੰ ਸੱਟ ਲੱਗਦੀ ਹੈ ਕਿ ਅਸੀਂ ਕਿਸੇ ਦਾ ਕਦੀ ਮਾੜਾ ਨਹੀਂ ਤੱਕਿਆ, ਮਾੜਾ ਸੋਚਿਆ ਨਹੀਂ। ਅਸੀਂ ਆਪਣੀ ਮਸਤੀ 'ਚ ਰਹਿੰਦੇ ਹਾਂ, ਆਪਣੇ ਆਪਣਾ ਕਰਮ ਕਰਦੇ ਹਾਂ, ਫਿਰ ਵੀ ਸਾਡੇ ਨਾਲ ਇਹ ਗੱਲਾਂ ਹੋਣੀਆਂ ਅਤੇ ਕਿਤੇ ਨਾ ਕਿਤੇ ਦਾ ਕੁਛ ਇਹ ਪੁਆਇੰਟ ਹੈਗੇ ਨੇ ਜੀ ਇਹਦੇ ਵਿੱਚ।
ਠੀਕ ਹੈ, ਠੀਕ।
Thank you ਜੀ।
ਸੱਗੀ, ਰਿਟਾਇਰਡ ਚੀਫ।
ਇਹ ਕੀ ਮਾਮਲਾ ਕੀ ਹੈ?
ਮਾਮਲਾ ਸਰ, ਬੱਚੇ ਨੂੰ ਦੇਖ ਕੇ ਕੋਈ ਖੁਸ਼ ਨਹੀਂ ਹੈਗਾ। ਇਹਦੀ ਤਰੱਕੀ ਨੂੰ ਦੇਖ ਕੇ ਬਹੁਤ ਹੀ ਲੋਕ ਇਹਦੇ ਤੋਂ ਜਲ ਰਹੇ ਨੇ। ਇਹਦੇ ਤੇ ਪਤਾ ਨਹੀਂ ਕਿਉਂ ਇਹਦੇ ਤੋਂ ਇੰਨੀ ਜੈਲਸੀ ਹੈ। ਮੈਂ ਮੈਂ ਤਾਂ ਇਹ ਕਹਿੰਦਾ ਕਿ ਜਿਸ ਏਰੀਏ ਦਾ ਬੱਚਾ ਹੋਵੇ, ਇੰਨਾ ਬ੍ਰਿਲੀਅੰਟ ਹੋਵੇ, ਇੰਨਾ ਸਟਾਰ ਹੋਵੇ, ਜਿਹਨੇ ਇੰਨਾ ਕੁਛ ਕਮਾਈ ਕੀਤੀ ਆ ਔਰ ਬਾਲੀਵੁੱਡ ਦੇ ਵਿੱਚ ਨਾਮ ਆ, ਸਿੰਗਰ ਆ, ਐਕਟਰ ਆ, ਮਾਡਲ ਹੈ, ਉਹਦੇ 'ਤੇ ਕਿਉਂ ਇੱਦਾਂ ਦੇ ਕੰਮ ਹੁੰਦੇ ਆ? ਪ੍ਰਸ਼ਾਸਨ ਕਿਉਂ ਨਹੀਂ ਇਹੋ ਜਿਹੇ ਆਪਣੇ ਇਹਨਾਂ ਐਕਟਰ, ਸਿੰਗਰ, ਮਾਡਲਾਂ ਦੀ ਕਿਉਂ ਨਹੀਂ ਆਪ- ਉਹਨਾਂ ਦੀ ਜ- ਜ- ਧਿਆਨ ਰੱਖਦੇ? ਕਿਉਂਕਿ ਇਹੀ ਬੱਚੇ ਜਿਹੜੇ ਆ, ਇਹਨਾਂ ਨੇ ਸਭ ਕੁਛ ਅੱਗੇ ਦੱਸਣਾ, ਸ- ਸਭ ਕੁਝ ਸਮਝਾਉਣਾ ਲੋਕਾਂ ਨੂੰ, ਬਟ ਇਹ ਪਤਾ ਨਹੀਂ ਕਿਉਂ ਹੋ ਰਿਹਾ ਵੀ ਬੇਟੇ ਮੇਰੇ ਨਾਲ। ਮੈਂ ਤਾਂ ਪ੍ਰਸ਼ਾਸਨ ਕੋਲ ਇਹੀ ਮੰਗ ਕਰ ਰਿਹਾ ਕਿ ਮੇਰੇ ਬੇਟੇ ਦੀ ਰੱਖਿਆ ਕੀਤੀ ਜਾਵੇ।
ਕਿੰਨੇ ਦਿਨ ਅੱਜ ਹੋ ਗਏ ਨੇ?
ਅੱਜ ਇਹ ਪਿਛਲੇ ਵੀਹ ਤਰੀਕ ਨੂੰ ਇਹ ਮੇਰਾ ਪੋਤੇ ਦੇ ਨਾਲ ਰਾਈਡਿੰਗ ਕਰਕੇ ਆ ਰਿਹਾ ਸੀ ਕਲਾਸ ਚੌਂਕ ਚੋਂ, ਇਹ ਮਗਰ ਮਗਰ ਸੀਗਾ, ਦੇਖ ਰਿਹਾ ਸੀ ਬੱਚਾ ਠੀਕ ਚਲਾ ਰਿਹਾ।
ਤੁਹਾਡੇ ਵੱਲੋਂ ਸਾਰੀ ਕਾਗਜ਼ੀ ਕਾਰਵਾਈ ਹੋ ਚੁੱਕੀ ਹੈ?
ਹਾਂ, ਅਸੀਂ ਅਹ, ਲਾਡੋਵਾਲ ਥਾਣੇ ਕੰਪਲੇਂਟ ਦਿੱਤੀ ਹੈ ਜੀ, ਐਮ ਐਲ ਆਰ ਕਟਾਈ ਹੈ ਸਿਵਲ ਹਸਪਤਾਲ 'ਚ ਜਾ ਕੇ, ਤੇ ਉਹਨਾਂ ਨੇ ਸਾਨੂੰ ਕਿਹਾ ਕਿ ਕੋਈ ਗੱਲ ਨਹੀਂ, ਅਸੀਂ ਛਾਣਬੀਨ ਕਰ ਰਹੇ ਹਾਂ, ਬਟ ਅਜੇ ਤੱਕ ਉਧਰੋਂ ਲਾਡੋਵਾਲ ਥਾਣੇ ਤੋਂ ਸਾਡਾ ਕੋਈ ਮੈਸੇਜ ਨਹੀਂ ਆਇਆ।
ਲੇਕਿਨ ਅਜੇ ਤੱਕ ਕੋਈ ਜਵਾਬ ਨਹੀਂ ਆਇਆ।
ਮੇਰੇ ਨਾਲ ਮੇਰਾ ਨੰਬ- ਮੋਬਾਈਲ ਨੰਬਰ ਵੀ ਉੱਥੇ ਹੈ।
ਤੁਹਾਡੀ ਉਹਨਾਂ ਨਾਲ ਮੁਲਾਕਾਤ ਵੀ ਹੋਈ ਕੋਈ?
ਹਾਂਜੀ, ਉਹ ਪਹਿਲਾਂ ਉਹਨਾਂ ਨੂੰ ਮਿਲੇ ਆ। ਤੇ ਉਹਨਾਂ ਨੇ ਇਹੀ ਕਿਹਾ ਕਿ ਕੋਈ ਅਸੀਂ ਅ, ਤੁਹਾਡੀ ਚੀਜ਼ਾਂ ਨੋਟ ਕਰ ਲਈਆਂ ਤੇ ਆਹ ਤੁਹਾਡੀ ਕੰਪਲੇਂਟ ਲੈ ਲਈ ਆ, ਪਰ ਇਹ ਹੈ ਕਿ ਜਿੰਨੀ ਜਲਦੀ ਹੋ ਸਕਾ ਅਸੀਂ ਅਣਪਛਾਤਿਆਂ ਨੂੰ ਦੇਖਦੇ ਹਾਂ ਕਿ ਜਿਹੜਾ ਫੜਿਆ ਗਿਆ ਫਿਰ ਤੁਹਾਨੂੰ ਦੱਸਾਂਗੇ।
ਹਾਂਜੀ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਬਟ ਅਜੇ ਅ- ਇਸ- ਅੱਜ ਸੰਡੇ, ਅੱਠ ਦਿਨ ਬੀਤ ਗਏ ਨੇ।
ਜੇ ਅਗਰ ਤੁਹਾਡੀ ਸੁਣਵਾਈ ਨਹੀਂ ਹੁੰਦੀ ਫਿਰ?
ਸੁਣਵਾਈ ਨਹੀਂ ਤਾਂ।
ਹੁਣ ਤੁਸੀਂ ਕਈ ਸੰਸਥਾਵਾਂ ਵਾਲੇ ਮੈਂਬਰ ਬੁਲਾਏ ਹੋਏ ਨੇ।
ਹਾਂਜੀ ਹਾਂਜੀ ਹਾਂਜੀ। ਇਹ ਤਾਂ ਬੁਲਾਏ ਇਸ ਕਰਕੇ ਇਹਨਾਂ ਨੂੰ ਪਤਾ ਲੱਗਾ, ਉਹ ਹਾਲ ਪੁੱਛਣ ਆਏ ਬੇਟੇ ਮੇਰੇ ਦਾ, ਕਿਉਂਕਿ thanks God, ਮੈਂ ਪ੍ਰਮਾਤਮਾ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਸ ਹਿਸਾਬ ਨਾਲ ਮੈਨੂੰ ਬੇਟੇ ਮੇਰੇ ਨੇ ਜਾ ਕੇ ਉਸ ਸਪੋਟ 'ਤੇ ਦੱਸਿਆ ਕਿ ਇੱਧਰੋਂ ਆਊਟਸਾਈਡ ਤੋਂ ਗੱਡੀ ਆਈ ਆ, ਇਹਨੂੰ ਚੁੱਕ ਕੇ ਮਾਰਿਆ ਪੰਦਰਾਂ ਫੁੱਟ 'ਤੇ। ਉਹਦੇ 'ਚ ਲੋਕਾਂ ਨੇ ਕਹਿੰਦਾ ਬੇ- ਲੋਕ ਕਹਿ ਰਹੇ ਸੀਗੇ ਕਿ ਬੰਦਾ ਮਰ ਗਿਆ, ਬਟ ਮੇਰੀ ਪਰਮਾਤਮਾ ਅੱਗੇ ਜਿਹੜੀ ਪ੍ਰੇਅਰ ਆ ਉਹ ਕੰਮ ਆਈ ਹੈ, ਇਹਦੀ ਮਾਂ ਦੀ ਕੰਮ ਆਈ ਹੈ, ਆਪਣੇ ਸਾਰੇ ਭਰਾਵਾਂ ਦੀ, ਜਿਹੜੇ ਇਹਨੂੰ ਇਹਦੇ ਪ੍ਰਸ਼ੰਸਕ ਨੇ, ਜਿਹੜੇ ਇਹਨਾਂ ਨੂੰ ਚਾਹੁੰਦੇ ਨੇ। ਪਰ ਜੇ ਨਹੀਂ ਵੀ ਚਾਹੁ ਜਿਹੜੇ ਨਹੀਂ ਵੀ ਚਾਹੁੰਦੇ, ਮੈਂ ਉਹਨਾਂ ਬਾਰੇ ਕੁਛ ਨਹੀਂ ਕਹਿ ਸਕਦਾ। ਬਟ ਮੈਂ ਤਾਂ ਇਹੀ ਕਹਾਂਗਾ ਪ੍ਰਸ਼ਾਸਨ ਨੂੰ ਕਿ ਮੈਨੂੰ ਮੇਰੇ ਬੇਟੇ ਦੀ ਸਿਕਿਉਰਿਟੀ ਚਾਹੀਦੀ ਹੈ, ਜਿੱਦਾਂ ਮਰਜ਼ੀ ਉਹ, ਬਾਈ ਹੁੱਕ ਔਰ ਕਰੁੱਕ। ਜੇ ਅਸੀਂ ਇਸ ਆਪਣੇ ਦੇਸ਼ 'ਚ ਸੁਤੰਤਰ ਨਹੀਂ ਹੈ, ਸਾਡਾ ਨਹੀਂ ਜਾਨ ਮਾਲ ਦੀ ਰੱਖਿਆ ਕੀਤੀ ਜਾਂਦੀ, ਫਿਰ ਅਸੀਂ ਕਾਹਦੇ ਸਿਕਿਉਰ ਆ? ਇਹ ਅਸੀਂ ਤਾਂ ਪੜ੍ਹੇ ਲਿਖੇ ਆ।
ਸੀਪੀ ਸਾਹਿਬ ਨੂੰ ਵੀ ਤੁਸੀਂ ਮੰਗ ਪੱਤਰ ਦਿੱਤਾ?
ਅਸੀਂ ਅਮ, ਅਹ, ਆਪਣੇ ਦਿੱਤਾ, ਆਪਣੇ ਮੇਰੇ ਉੱਪਰ ਵੀ ਭੇਜੀ ਆ, ਸੀ ਐਮ ਸਾਹਿਬ ਨੂੰ ਵੀ, ਡੀ ਜੀ ਪੀ ਸਾਹਿਬ ਨੂੰ ਵੀ ਭੇਜੀ ਆ। ਅ, ਅਜੇ ਤੱਕ ਕੋਈ ਉੱਧਰੋਂ ਮੈਸੇਜ ਨਹੀਂ ਆਇਆ। ਬਟ ਅਸੀਂ ਮੈਂ ਬਹੁਤ ਥੈਂਕਫੁਲ ਹਾਂ ਮੈਡਮ, ਜਿਹੜੇ ਏ ਸੀ ਪੀ ਮੈਡਮ ਨੇ, ਬਹੁਤ ਹੀ ਨਾਈਸ ਲੇਡੀ ਨੇ। ਪਰਮਾਤਮਾ ਉਹਨਾਂ ਦੀ ਉਮਰ ਲੰਬੀ ਕਰੇ, ਅੱਛੇ ਅਹੁਦੇ ਹੋਰ ਵਧਣ, ਕਿਉਂਕਿ ਉਹਨਾਂ ਨੇ ਸਾਡੇ ਮੇ- ਬਾਪ ਬੇਟੇ ਦੀ, ਅੱਜ ਤੱਕ ਮੈਂ ਬੜੇ ਬੜੇ ਅਫਸਰਾਂ ਨੂੰ ਮਿਲਿਆ, ਉਹ ਉਹ ਤਾਂ ਉਲਟੇ ਸਿੱਧੇ ਬੋਲ ਜਾਂਦੇ ਕਈ ਵਾਰੀ, ਪਰ ਇਹ ਉਹਨੇ ਇੰਨਾ ਤਾਰੀਫ ਉਹਦੀ ਕਾਬਲ ਨੇ, ਕਿਉਂਕਿ ਉਹਨਾਂ ਨੇ ਸਾਡੇ ਉਸ ਸੁਣ ਕੇ ਉਸੇ ਵੇਲੇ ਰੀਡਰ ਸਾਹਿਬ ਨੂੰ ਬੁਲਾਇਆ, ਉਹਨਾਂ ਨੂੰ ਕਿਹਾ ਵੀ ਇਹਨਾਂ ਨੂੰ ਇਨਸਾਫ ਦਿਲਾਓ, ਇਹਨਾਂ ਨੂੰ ਛਾਣਬੀਨ ਕਰੋ।
ਮੈਂ ਰਮੇਸ਼ ਭਗਤ, ਸ਼ਿਵਰਾਜ ਸੈਨਾ ਰਾਸ਼ਟਰੀ ਸੰਚਾਲਕ। ਜਿੱਦਾਂ ਕਿ ਬੜੇ ਸ- ਵਿਸਤਾਰ ਦੇ ਨਾਲ ਗੌਰਵ ਜੀ ਨੇ ਦੱਸਿਆ ਅਤੇ ਮੇਰੇ ਨਾਲ ਬੈਠੇ ਰਾਸ਼ਟਰੀ ਵਾਈਸ ਚੇਅਰਮੈਨ, ਸ਼ਿਵਰਾਜ ਸੈਨਾ ਦੇ ਚੇਅਰਮੈਨ ਅਸ਼ਨੀ ਸੱਗੀ ਨੇ ਦੱਸਿਆ, ਅਸੀਂ ਤੁਹਾਡੇ ਮੀਡੀਆ ਰਾਹੀਂ ਇੱਥੇ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਵੀ ਅਸੀਂ ਫਾਰਮੈਲਿਟੀ ਕੀਤੀ ਹੈ, ਸੀਪੀ ਸਾਹਿਬ ਨੂੰ ਮਿਲੇ ਹਾਂ, ਲਾਡੋਵਾਲ ਥਾਣੇ ਦਰਖਾਸਤ ਦਿੱਤੀ ਹੈ, ਸਾਨੂੰ ਸੀਪੀ ਸਾਹਿਬ ਮੈਡਮ ਨੇ ਆਸ਼ਵਾਸਨ ਦਵਾਇਆ ਕਿ ਜਿਹੜੇ ਦੋਸ਼ੀ ਹੈ ਇਹਨਾਂ ਨੂੰ ਇਹਨਾਂ ਦੀ ਇਨਕੁਆਇਰੀ ਕਰਕੇ, ਇਹਨਾਂ ਦੀ ਭਾਲ ਕਰਕੇ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਊਗੀ। ਲੇਕਿਨ ਅਸੀਂ ਸ਼ਿਵਰਾਜ ਸੈਨਾ ਵੱਲੋਂ ਇਹ ਇਹ ਕਹਿਣਾ ਚਾਹੁੰਦੇ ਹਾਂ ਮੀਡੀਆ ਦੇ ਰਾਹੀਂ ਕਿ ਅਗਰ ਵਾਰ-ਵਾਰ ਸਾਡੇ ਚੇਅਰਮੈਨ ਦੇ ਲੜਕੇ ਦੇ ਉੱਤੇ ਇੱਦਾਂ ਦਾ ਕਾਨੂੰਨੀ ਹਰਕਤ ਕਰਨੀ, ਗੱਡੀ ਚੜ੍ਹਾਉਣੀ ਜਾਂ ਵਾਰ-ਵਾਰ ਉਹਨੂੰ ਟੌਰਚਰ ਕਰਨਾ, ਅਗਰ ਜੇ ਪ੍ਰਸ਼ਾਸਨ ਨੇ ਇਹ ਦੋਸ਼ੀਆਂ ਨੂੰ ਫੜ ਕੇ ਇਹਨਾਂ ਦੇ ਉੱਤੇ ਕਾਰਵਾਈ ਨਾ ਕੀਤੀ ਜਾਂ ਇਹ ਨਾ ਭਾਲ ਕੀਤੀ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਸ਼ਿਵਰਾਜ ਸੈਨਾ ਦਾ ਸੰਗਠਨ ਹੈ, ਇਹ ਬੜੇ ਤੇਜ਼ੀ ਦੇ ਨਾਲ, ਚਾਹੇ ਸਾਨੂੰ ਕਿਤੇ ਧਰਨਾ ਲਾਉਣਾ ਪਵੇ ਜਾਂ ਕਿਸੇ ਅਫਸਰ ਦਾ ਘਿਰਾਓ ਕਰਨਾ ਪਵੇ, ਤੇ ਅਸੀਂ ਸਾਰਾ ਸੰਗਠਨ ਜਿਹੜਾ ਹੀ ਕਰਾਂਗੇ।
तो ये थी हमारी आज की रिपोर्ट। ऐसी अपडेट के लिए बने रहिए हमारे साथ। मैं निधि झा, कैमरामैन बल्लू के साथ।
ਵਿਸ਼ਵ ਪ੍ਰਸਿੱਧ ਨੰਬਰ ਇੱਕ, ਪੈਂਤੀ ਸਾਲਾਂ ਦਾ ਵਿਸ਼ਾਲ ਅਨੁਭਵ, ਵਸ਼ੀਕਰਨ ਸਪੈਸ਼ਲਿਸਟ ਬਾਬਾ ਕਾਲੀਨਾਥ ਜੀ। ਜੋ ਕਹਿੰਦੇ ਨੇ ਉਹ ਕਰਕੇ ਵਿਖਾਉਂਦੇ ਨੇ। ਵਿਆਹ ਦੇ ਵਿੱਚ ਰੁਕਾਵਟ, ਵਿਦੇਸ਼ ਯਾਤਰਾ, ਵੀਜ਼ਾ ਵਿੱਚ ਦੇਰੀ, ਪਿਆਰ ਵਿੱਚ ਧੋਖਾ, ਵਪਾਰ ਦੇ ਵਿੱਚ ਘਾਟਾ, ਪ੍ਰੇਮ ਕਹਿਣੇ ਤੋਂ ਬਾਹਰ, ਤਲਾਕ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਸੰਤਾਨਹੀਨਤਾ, ਲਾਟਰੀ ਸੱਟਾ ਨੰਬਰ, ਹਰ ਥਾਂ ਤੋਂ ਨਿਰਾਸ਼, ਇੱਕ ਵਾਰ ਜ਼ਰੂਰ ਕਾਲ ਕਰੋ। ਮੇਰੇ ਤੋਂ ਪਹਿਲਾਂ ਕੰਮ ਕਰਨ ਵਾਲੇ ਨੂੰ ਇੱਕ ਕਰੋੜ ਦਾ ਇਨਾਮ, ਹਰ ਸਮੱਸਿਆ ਦਾ ਹਜ਼ਾਰ ਪ੍ਰਤੀਸ਼ਤ ਗਾਰੰਟਡ ਸਮਾਧਾਨ।